ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅਸੀਂ ਅਕਸਰ ਹੀ ਰਿਸ਼ਤਿਆਂ ਦੀ ਗੱਲ ਕਰਦੇ ਹਾਂ ਤੇ ਫਿਰ ਰਿਸ਼ਤੇ ਜਿਹੜੇ ਹੁੰਦੇ ਆ ਨਾ, ਉਹ ਦੋਹਾਂ ਪਾਸਿਆਂ ਤੋਂ ਹੀ ਨਿਭਾਏ ਜਾਣ ਤਾਂ ਫਿਰ ਹੀ ਚੱਲਦੇ ਆ। ਇੱਕ ਪਾਸਿਓਂ ਤਾਂ ਫਰਜ਼ ਹੀ ਨਿਭਾਏ ਜਾ ਸਕਦੇ ਆ ਤੇ ਉਹ ਫਰਜ਼ ਵੀ ਬਹੁਤ ਦੇਰ ਤੱਕ ਨਹੀਂ ਨਿਭਾਏ ਜਾਂਦੇ। ਫਿਰ ਹੌਲੀ ਹੌਲੀ ਇੱਕ ਪਾਸੇ ਦੇ ਫਰਜ਼ ਵੀ ਘੱਟ ਜਾਂਦੇ ਆ ਤੇ ਖਤਮ ਹੋ ਜਾਂਦੇ ਆ। ਤੇ ਰਿਸ਼ਤਾ ਭਾਵੇਂ ਕੋਈ ਵੀ ਹੋਵੇ, ਆਪਾਂ ਅੱਜ ਗੱਲ ਕਰ ਲੈਂਦੇ ਨਣਾਨ ਭਰਜਾਈ ਦੇ ਰਿਸ਼ਤੇ ਦੀ। ਇਹ ਰਿਸ਼ਤਾ ਬਹੁਤ ਖੂਬਸੂਰਤ ਆ। ਇਹ ਭੈਣਾਂ ਭੈਣਾਂ ਦਾ ਰਿਸ਼ਤਾ ਵੀ ਆ, ਇਹ ਸਹੇਲੀਆਂ ਵਰਗਾ ਰਿਸ਼ਤਾ ਵੀ ਆ। ਤੇ ਫਿਰ ਜਦੋਂ ਨਣਾਨਾਂ ਵਿਆਹੀਆਂ ਜਾਂਦੀਆਂ, ਸਹੁਰੇ ਘਰ ਚਲੀਆਂ ਜਾਂਦੀਆਂ ਨਾ, ਤਾਂ ਫਿਰ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਜਿਨ੍ਹਾਂ ਨਾਲ ਉਹ ਪੇਕੇ ਪਰਿਵਾਰ ਦੇ ਨਾਲ ਜੁੜੀਆਂ ਰਹਿੰਦੀਆਂ। ਮੈਂ ਅਕਸਰ ਹੀ ਅਪ ਪਿਛਲੀਆਂ ਵੀਡੀਓਜ਼ ਵਿੱਚ ਇਹ ਗੱਲ ਕੀਤੀ ਆ ਤੇ ਹਮੇਸ਼ਾ ਕਰਦੀ ਰਹਿੰਦੀ ਹਾਂ ਕਿ ਜਿਹੜੀਆਂ ਨਣਦਾਂ ਹੁੰਦੀਆਂ ਨਾ, ਉਹ ਉਸ ਘਰ ਦੀਆਂ ਧੀਆਂ ਹੁੰਦੀਆਂ ਆ ਤੇ ਉਹਨਾਂ ਵਾਸਤੇ ਘਰ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਰਹਿਣੇ ਚਾਹੀਦੇ ਆ, ਕਿਉਂਕਿ ਉਹ ਉਸ ਘਰ ਵਿੱਚ ਖੇਡੀਆਂ ਹੁੰਦੀਆਂ, ਉਸ ਘਰ ਦੀ ਹਰ ਚੀਜ਼ 'ਤੇ ਹੱਥ ਰੱਖ ਕੇ ਆਪਣੀ ਉਹਨਾਂ ਕਿਹਾ ਹੁੰਦਾ, ਮੇਰੀ ਮੇਰੀ ਕਿਹਾ ਹੁੰਦਾ ਕਿ ਇਹ ਵੀ ਚੀਜ਼ ਮੇਰੀ, ਇਹ ਕਮਰਾ ਮੇਰਾ, ਉਹ ਚੀਜ਼ ਮੇਰੀ। ਤੇ ਫਿਰ ਜਦੋਂ ਭਰਜਾਈ ਆ ਜਾਂਦੀ ਹੈ ਤਾਂ ਫਿਰ ਉਹ ਚੀਜ਼ਾਂ ਸਾਰੀਆਂ ਬੇਗਾਨੀਆਂ ਹੋ ਜਾਂਦੀਆਂ, ਉਹ ਘਰ ਵੀ ਬੇਗਾਨਾ ਹੋ ਜਾਂਦਾ। ਤੇ ਕਦੇ ਵੀ ਧੀਆਂ ਨੂੰ ਇਹ ਅਹਿਸਾਸ ਨਹੀਂ ਕਰਾਉਣਾ ਚਾਹੀਦਾ ਕਿ ਇਹ ਘਰ ਤੁਹਾਡੇ ਵਾਸਤੇ ਬੇਗਾਨਾ ਆ। ਪਰ ਜੋ ਗੱਲ ਮੈਂ ਅੱਜ ਕਰਨ ਜਾ ਰਹੀ ਹਾਂ ਨਾ, ਉਹ ਥੋੜ੍ਹੀ ਜਿਹੀ ਇਸ ਤੋਂ ਹਟ ਕੇ ਆ। ਇੱਥੇ ਫਿਰ ਕੁਛ ਫਰਜ਼ ਨਣਾਨਾਂ ਦੇ ਵੀ ਹੁੰਦੇ ਆ, ਕੁਝ ਫਰਜ਼ ਭਰਜਾਈਆਂ ਦੇ ਵੀ ਹੁੰਦੇ ਆ। ਇਹ ਰਿਸ਼ਤਾ ਹੁੰਦਾ ਤੇ ਬਹੁਤ ਗੂੜ੍ਹਾ ਆ, ਪਰ ਹੁੰਦਾ ਨਾਜ਼ੁਕ ਜਿਹਾ ਆ। ਤੇ ਫਿਰ ਇਸ ਰਿਸ਼ਤੇ ਨੂੰ ਨਿਭਾਉਣ ਲਈ ਦੋਨਾਂ ਦਾ ਬਰਾਬਰ ਚੱਲਣਾ ਬੜਾ ਜ਼ਰੂਰੀ ਆ। ਹੁਣ ਜੇਕਰ ਭਰਜਾਈ ਹੀ ਸਾਰੇ ਫਰਜ਼ ਕਰੀ ਜਾਵੇ ਤੇ ਉੱਥੇ ਕੁਝ ਫਰਜ਼ ਨਣਾਨ ਦੇ ਵੀ ਤਾਂ ਬਣਦੇ ਨੇ ਨਾ। ਉਹ ਵੀ ਤਾਂ ਭਰਜਾਈ ਦੇ ਦੁੱਖ ਸੁੱਖ ਵਿੱਚ ਉਹਦਾ ਸਾਥ ਦੇਵੇ, ਉਹਦਾ ਦੁੱਖ ਵੰਡਾਵੇ, ਉਹਦੇ ਜੇ ਜੇ ਘਰ ਵਿੱਚ ਆ ਕੇ ਖੁਸ਼ੀਆਂ ਵਿੱਚ ਸ਼ਾਮਲ ਹੁੰਦੀ ਆ ਤਾਂ ਦੁੱਖ ਵਿੱਚ ਵੀ ਸ਼ਾਮਲ ਹੋਣ ਦਾ ਉਹਦਾ ਪੂਰਾ ਪੂਰਾ ਫਰਜ਼ ਬਣਦਾ ਆ। ਤੇ ਜੇ ਹੁਣ ਅਸੀਂ ਇਹੀ ਕਹੀ ਜਾਈਏ ਕਿ ਹਾਂ, ਭਰਜਾਈ ਦੇ ਹੀ ਸਾਰੇ ਫਰਜ਼ ਬਣਦੇ ਆ, ਭਰਜਾਈ ਹੀ ਨਣਾਨਾਂ ਨੂੰ ਫੋਨ ਕਰੇ, ਭਰਜਾਈ ਹੀ ਆਇਆਂ ਦੀ ਆਗਤ ਭਾਗਤ ਕਰੇ ਤੇ ਫਿਰ ਨਣਾਨ ਕੁਛ ਵੀ ਨਾ ਕਰੇ, ਤੇ ਫਿਰ ਰਿਸ਼ਤਾ ਇਸ ਤਰ੍ਹਾਂ ਵੀ ਨਹੀਂ ਨਿਭਦਾ। ਫਿਰ ਕੁਝ ਫਰਜ਼ ਨਣਾਨਾਂ ਦੇ ਵੀ ਹੁੰਦੇ ਆ ਜਿਹੜੇ ਉਹ ਵੀ ਕਰਨਗੀਆਂ ਤੇ ਤਾਂ ਹੀ ਰਿਸ਼ਤਾ ਬਰਾਬਰ ਚੱਲੇਗਾ। ਜੇਕਰ ਹੁਣ ਨਣਾਨ ਭਰਜਾਈ ਨੂੰ ਦੁੱਖ ਸੁੱਖ 'ਤੇ ਵੀ ਫੋਨ ਨਾ ਕਰੇ, ਆਣ ਕੇ ਉਹਦਾ ਹਾਲ ਤੱਕ ਵੀ ਨਾ ਪੁੱਛੇ, ਤੇ ਫਿਰ ਕਹੀਏ ਕਿ ਭਰਜਾਈ ਜਿਹੜੀ ਉਹ ਨਣਾਨ ਦੀ ਆਗਤ ਭਗਤ ਕਰੇ, ਫਿਰ ਇਸ ਤਰ੍ਹਾਂ ਵੀ ਨਹੀਂ ਕੀਤਾ ਜਾ ਸਕਦਾ। ਤੇ ਜੇਕਰ ਭਰਜਾਈ ਕਰੇਗੀ ਤੇ ਫਿਰ ਆਪਣਾ ਫਰਜ਼ ਸਮਝ ਕੇ ਹੀ ਕਰੇਗੀ। ਉਹ ਚਿਹਰੇ 'ਤੇ ਖੁਸ਼ੀ ਤੇ ਸਮਾਈਲ ਲਿਆ ਕੇ ਤੇ ਬਿਲਕੁਲ ਨਹੀਂ ਕਰ ਸਕਦੀ, ਕਿਉਂਕਿ ਉਹਦੇ ਵੀ ਸੀਨੇ ਦੇ ਅੰਦਰ ਦਿਲ ਹੁੰਦਾ, ਉਹ ਵੀ ਚਾਹੁੰਦਾ ਹੁੰਦਾ ਕਿ ਮੇਰੇ ਨਾਲ ਵੀ ਮੇਰੀ ਨਣਾਨ ਪਿਆਰ ਕਰੇ।
ਜੇ ਮੈਂ ਭਰਜਾਈ ਨਾਲ ਪਿਆਰ ਕਰਦੀ ਹਾਂ ਜਾਂ ਮੈਂ ਆਪਣੀ ਨਣਾਨ ਨਾਲ ਪਿਆਰ ਕਰਦੀ ਹਾਂ, ਤਾਂ ਨਣਾਨ ਦਾ ਵੀ ਫਰਜ਼ ਬਣਦਾ ਕਿ ਉਹ ਵੀ ਪੇਕੇ ਪਰਿਵਾਰ 'ਚ ਕੰਡਾ ਵੀ ਚੁੱਭੇ ਤੇ ਭੱਜੀ ਆਵੇ। ਰਿਸ਼ਤੇ ਤਾਂ ਫਿਰ ਤਾਂ ਹੀ ਨਿਭਦੇ ਨੇ। ਜੇਕਰ ਇੱਕ ਪਾਸਿਓਂ ਕਹੀ ਜਾਈਏ ਤੇ ਇੱਕ ਪਾਸਿਓਂ ਤਾਂ ਫਿਰ ਤੁਸੀਂ ਸਮਝਦੇ ਹੋ ਕਿ ਜੇ ਰੋਟੀ ਵੀ ਸੇਕੀਏ ਤੇ ਇੱਕ ਪਾਸੇ ਉਹ ਸੇਕੀ ਤੇ ਰੋਟੀ ਵੀ ਤਿਆਰ ਨਹੀਂ ਹੁੰਦੀ, ਉਹਨੂੰ ਵੀ ਖਾਣ ਵਾਸਤੇ ਦੋਹਾਂ ਪਾਸਿਆਂ ਤੋਂ ਸੇਕਿਆ ਜਾਂਦਾ। ਤੇ ਫਿਰ ਰਿਸ਼ਤੇ ਵੀ ਇਸ ਤਰ੍ਹਾਂ ਦੇ ਹੀ ਹੁੰਦੇ ਨੇ। ਇੱਥੇ ਵੀ ਭਰਜਾਈ ਦੇ ਜੇ ਕੁਝ ਫਰਜ਼ ਨੇ ਨਾ, ਉਹਨੂੰ ਜ਼ਰੂਰ ਨਿਭਾਉਣੇ ਚਾਹੀਦੇ ਆ, ਤੇ ਉੱਥੇ ਨਣਦ ਦੇ ਵੀ ਬਹੁਤ ਸਾਰੇ ਫਰਜ਼ ਆ। ਉਹਦਾ ਵੀ ਫਰਜ਼ ਬਣਦਾ ਆ ਕਿ ਮੇਰਾ ਹਮੇਸ਼ਾ ਇਹੀ ਕੰਮ ਨਹੀਂ ਆ ਕਿ ਮੈਂ ਪੇਕਿਆਂ ਤੋਂ ਹੀ ਲੈਣਾ ਆ, ਕਦੇ ਕਦਾਈ ਮੈਂ ਆਪਣੀ ਭਰਜਾਈ ਵਾਸਤੇ ਵੀ ਕੁਛ ਲੈ ਕੇ ਜਾਵਾਂ, ਉਹਦੇ ਲਈ ਵੀ ਕੋਈ ਗਿਫਟ ਖੜਾਂ, ਉਹ ਵੀ ਖੁਸ਼ ਹੋਵੇ। ਰਿਸ਼ਤਿਆਂ ਨੂੰ ਨਿਭਾਉਣ ਵਾਸਤੇ ਮੋਹ ਦਾ ਪਾਣੀ ਜਿਹੜਾ ਉਹ ਥੋੜ੍ਹਾ ਥੋੜ੍ਹਾ ਪਾਉਂਦੇ ਰਹਿਣਾ ਚਾਹੀਦਾ, ਤਾਂ ਹੀ ਰਿਸ਼ਤੇ ਵੀ ਵੱਧਦੇ ਫੁੱਲਦੇ ਆ। ਜਿਵੇਂ ਅਸੀਂ ਪੌਦਾ ਲਾਈਏ ਤੇ ਉਹਨੂੰ ਖਾਦ ਪਾਣੀ ਦੀ ਲੋੜ ਹੁੰਦੀ ਹੈ ਨਾ, ਤੇ ਜੇਕਰ ਇਹ ਲਾ ਕੇ ਭੁੱਲ ਜਾਈਏ ਨਾ ਤੇ ਉਹ ਪੌਦਾ ਜਿਹੜਾ ਉਹ ਸੁੱਕ ਜਾਂਦਾ ਆ। ਇਵੇਂ ਹੀ ਰਿਸ਼ਤੇ ਹੁੰਦੇ ਆ। ਰਿਸ਼ਤਿਆਂ ਨੂੰ ਨਿਭਾਉਂਦੇ ਰਹਿਣ ਵਾਸਤੇ ਉਹਨਾਂ ਨੂੰ ਵੀ ਮੋਹ ਦਾ ਪਾਣੀ ਜਿਹੜਾ ਉਹ ਜ਼ਰੂਰੀ ਹੁੰਦਾ, ਉਹਨਾਂ ਨੂੰ ਵੀ ਖਾਦ ਪਾਣੀ ਚਾਹੀਦਾ ਹੁੰਦਾ, ਫਿਰ ਹੀ ਰਿਸ਼ਤੇ ਵੀ ਵੱਧਦੇ ਫੁੱਲਦੇ ਆ। ਤੇ ਇਸ ਨਣਾਨ ਤੇ ਭਰਜਾਈ ਦੇ ਰਿਸ਼ਤੇ ਨੂੰ ਜੋੜ ਕੇ ਰੱਖਣ ਵਾਲੀ ਕੜੀ ਜਿਹੜੀ ਆ ਨਾ, ਉਹ ਸੱਸ ਹੁੰਦੀ ਆ। ਜਿਹੜੀ ਸੱਸ ਹੁੰਦੀ ਆ ਨਾ, ਜੇ ਉਹ ਚਾਹਵੇ ਤੇ ਨਣਾਨ ਤੇ ਭਰਜਾਈ ਦੇ ਰਿਸ਼ਤੇ ਨੂੰ ਮਜ਼ਬੂਤ ਕਰ ਸਕਦੀ ਆ। ਪਰ ਕੁਛ ਫਿਰ ਸੱਸਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਖੁਦ ਵੀ ਕਦਰ ਘਟਾ ਲੈਂਦੀਆਂ ਤੇ ਨਣਾਨ ਭਰਜਾਈ ਦੇ ਰਿਸ਼ਤੇ 'ਚ ਵੀ ਤਰੇੜ ਪਾ ਦਿੰਦੀਆਂ। ਹੁਣ ਸੱਸ ਤੁਸੀਂ ਕਹੋਗੇ ਕਿਵੇਂ ਤਰੇੜ ਪਾ ਦਿੰਦੀ ਆ? ਜਿਹੜੀ ਸੱਸ ਹੁੰਦੀ ਆ ਨਾ, ਜੇਕਰ ਇਹ ਇਹਨਾਂ ਦੋਵਾਂ ਨੂੰ ਜੋੜ ਕੇ ਰੱਖੇ, ਦੋਨਾਂ ਨੂੰ ਬਰਾਬਰ ਸਮਝ ਕੇ ਚੱਲੇ ਨਾ, ਤੇ ਫਿਰ ਇਹ ਰਿਸ਼ਤਾ ਹੋਰ ਮਜ਼ਬੂਤ ਹੋ ਜਾਂਦਾ। ਜੇਕਰ ਨੂੰਹ ਕੋਈ ਗਲਤੀ ਕਰਦੀ ਆ ਤਾਂ ਨੂੰਹ ਨੂੰ ਵੀ ਪਿਆਰ ਨਾਲ ਸਮਝਾ ਕੇ ਧੀ ਦੇ ਫਰਜ਼ ਦੱਸੇ ਕਿ ਤੇਰੀ ਨਣਾਨ ਆ, ਉਹ ਉਹਦੇ ਆਹ ਫਰਜ਼ ਬਣਦੇ ਆ, ਤੈਨੂੰ ਨਿਭਾਉਣੇ ਪੈਣੇ ਆ। ਤੇ ਉੱਧਰ ਫਿਰ ਧੀ ਨੂੰ ਵੀ ਦੱਸੇ ਕਿ ਤੇਰੀ ਭਰਜਾਈ ਆ, ਤੇਰਾ ਵੀ ਫਰਜ਼ ਬਣਦਾ ਆ ਕਿ ਐਵੇਂ ਕਰ। ਇਸ ਤਰ੍ਹਾਂ ਸੱਸ ਵੀ ਇਸ ਰਿਸ਼ਤੇ ਨੂੰ ਜੋੜ ਕੇ ਮਜ਼ਬੂਤ ਕਰ ਸਕਦੀ ਆ। ਤੇ ਕੁਝ ਸੱਸਾਂ ਸਮਝਦਾਰ ਜਿਹੜੀਆਂ ਹੁੰਦੀਆਂ, ਘਰ ਨੂੰ ਜੋੜ ਕੇ ਰੱਖਣ ਵਾਲੀਆਂ ਹੁੰਦੀਆਂ ਨਾ, ਉਹ ਫਿਰ ਇਸ ਰਿਸ਼ਤੇ ਨੂੰ ਬਹੁਤ ਮਜ਼ਬੂਤ ਕਰ ਲੈਂਦੀਆਂ ਤੇ ਦੋਨਾਂ ਵਿੱਚ ਬਹੁਤ ਪਿਆਰ ਪੈਦਾ ਕਰ ਦਿੰਦੀਆਂ। ਤੇ ਫਿਰ ਕੁਝ ਇਹੋ ਜਿਹੀਆਂ ਵੀ ਹੁੰਦੀਆਂ ਆ ਜਿਹੜੀਆਂ ਫਿਰ ਸਾਰਾ ਕੁਛ ਧੀ ਨੂੰ ਹੀ ਦੱਸਦੀਆਂ, ਨੂੰਹ ਦੀ ਗੱਲ ਸੁਣੀ ਪਿੱਛੋਂ ਅਤੇ ਧੀ ਨੂੰ ਪਹਿਲਾਂ ਦੱਸ ਦਿੱਤੀ ਆ, ਫਿਰ ਪਤਾ ਤੇ ਗੱਲ ਘੁੰਮਦੀ ਘੁਮਾਉਂਦੀ ਤੇ ਨੂੰਹ ਤੱਕ ਵੀ ਪਹੁੰਚ ਹੀ ਜਾਂਦੀ ਆ। ਤੇ ਫਿਰ ਉੱਥੇ ਫਿਰ ਦਿਲਾਂ ਵਿੱਚ ਜਦੋਂ ਨਫ਼ਰਤ ਪੈ ਜਾਂਦੀ ਹੈ ਨਾ, ਤਾਂ ਫਿਰ ਇਹ ਨਫ਼ਰਤ ਕੱਢੀ ਨਹੀਂ ਜਾ ਸਕਦੀ, ਫਿਰ ਇਹ ਵੱਧਦੀ ਜਾਂਦੀ ਆ। ਫਿਰ ਇਸ ਨਫ਼ਰਤ ਨੂੰ ਕਿਸੇ ਖਾਦ ਪਾਣੀ ਦੀ ਲੋੜ ਨਹੀਂ ਹੁੰਦੀ, ਇਹਦੇ ਨਾਲ ਫਿਰ ਕੜੀ ਨਾਲ ਕੜੀ, ਕੜੀ ਨਾਲ ਕੜੀ ਜੁੜਦੀ ਜਾਂਦੀ ਆ ਤੇ ਇਹ ਆਪਣੇ ਆਪ ਹੀ ਵੱਧਦੀ ਜਾਂਦੀ ਆ। ਇਸ ਕਰਕੇ ਸੱਸ ਦਾ ਬਹੁਤ ਅਹਿਮ ਰੋਲ ਹੁੰਦਾ, ਪਤੀ ਦਾ ਅਹਿਮ ਰੋਲ ਹੁੰਦਾ ਕਿ ਉਹ ਆਪਣੀ ਭੈਣ ਤੇ ਆਪਣੀ ਪਤਨੀ ਦੇ ਰਿਸ਼ਤੇ ਨੂੰ ਮਜ਼ਬੂਤ ਕਰਕੇ ਰੱਖੇ। ਸੋ ਜੋ ਭਰਜਾਈਆਂ ਆਪਣੀ ਨਣਾਨਾਂ ਦੀ ਕਦਰ ਨਹੀਂ ਨਾ ਕਰਦੀਆਂ, ਉਹਦੇ ਵਿੱਚ ਤੇ ਮੈਂ ਇਹੀ ਕਹਾਂਗੀ ਕਿ ਭਰਜਾਈਆਂ ਦਾ ਕਸੂਰ ਨਹੀਂ ਆ, ਭਰਾਵਾਂ ਦਾ ਕਸੂਰ ਜ਼ਿਆਦਾ ਹੁੰਦਾ ਆ, ਕਿਉਂਕਿ ਜੇਕਰ ਭਰਾ ਚਾਹਵੇਗਾ ਨਾ ਤਾਂ ਭੈਣ ਦੀ ਕਦਰ ਵੀ ਹੋਵੇਗੀ, ਜੇ ਪੁੱਤ ਚਾਹੇਗਾ ਨਾ ਤਾਂ ਮਾਂ ਦੀ ਕਦਰ ਵੀ ਹੋਏਗੀ। ਉੱਥੇ ਅਸੀਂ ਨੂੰਹ ਨੂੰ ਦੋਸ਼ ਨਹੀਂ ਦੇ ਸਕਦੇ, ਭਰਜਾਈ ਨੂੰ ਦੋਸ਼ ਨਹੀਂ ਦੇ ਸਕਦੇ, ਕਿਉਂਕਿ ਜਿੱਥੇ ਘਰ ਵਿੱਚ ਬਜ਼ੁਰਗਾਂ ਦੀ ਕਦਰ ਨਹੀਂ ਨਾ ਹੁੰਦੀ, ਉੱਥੇ ਜ਼ਿੰਮੇਵਾਰ ਉਹ ਪੁੱਤਰ ਹੁੰਦਾ ਆ ਜਿਹੜਾ ਇਸ ਕੰਮ ਨੂੰ ਰੋਕਦਾ ਨਹੀਂ। ਜੇ ਭੈਣ ਦੀ ਕਦਰ ਨਹੀਂ ਹੁੰਦੀ ਤਾਂ ਜ਼ਿੰਮੇਵਾਰ ਭਰਾ ਹੁੰਦਾ ਆ ਜਿਹੜਾ ਭਰਜਾਈ ਨੂੰ ਰੋਕਦਾ ਨਹੀਂ ਆ। ਸੋ ਅਖੀਰ ਵਿੱਚ ਮੈਂ ਇਹੀ ਕਹਾਂਗੀ ਕਿ ਇਹਨਾਂ ਰਿਸ਼ਤਿਆਂ ਨੂੰ ਮਜ਼ਬੂਤ ਕਰਨ ਵਾਸਤੇ, ਨਿਭਾਉਣ ਵਾਸਤੇ ਦੋਨਾਂ ਸਾਈਡਾਂ ਤੋਂ ਬਰਾਬਰ ਹੀ ਪਿਆਰ ਮੁਹੱਬਤ ਚੱਲੇ ਅਤੇ ਫਿਰ ਹੀ ਰਿਸ਼ਤੇ ਵੱਧਦੇ ਆ। ਇੱਕ ਪਾਸੇ ਤੋਂ ਸੇਕੀ ਤੇ ਰੋਟੀ ਵੀ ਨਹੀਂ ਜੇ ਤਿਆਰ ਹੁੰਦੀ। ਸੋ ਅੱਜ ਦੀਆਂ ਗੱਲਾਂ ਬਾਤਾਂ ਤੁਹਾਨੂੰ ਕਿਹੋ ਜਿਹੀਆਂ ਲੱਗੀਆਂ, ਜ਼ਰੂਰ ਦੱਸਿਓ। ਖੁਸ਼ ਰਹੋ, ਤੰਦਰੁਸਤ ਰਹੋ।